ਸਿਹਤ ਸਹੂਲਤਾਂ ਦੀ ਗੱਲ ਹੁੰਦੀ ਆ ਤਾਂ ਪੰਜਾਬੀ ਹਰ ਜਗ੍ਹਾ ਜਾ ਕੇ ਡੇਰੇ ਲਾ ਦਿੰਦੇ ਨੇ ਕਿ ਜਿੱਥੇ ਖਨੌਰੀ ਬਾਰਡਰ ਤੇ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨਾਂ ਦੇ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਦਰਸ਼ਨ ਸ਼ਾਂਤਮਈ ਆ, ਪਰ ਜੇ ਪਹਿਲੇ ਦਿਨਾਂ ਦੀ ਗੱਲ ਕੀਤੀ ਜਾਵੇ, 13 ਤਰੀਕ ਨੂੰ ਜਿਹੜਾ ਕਿਸਾਨਾਂ ਨੇ ਕੂਚ ਕਰਨ ਦਾ ਫੈਸਲਾ ਕੀਤਾ ਸੀ, ਤਾਂ ਉਸੇ ਦਿਨ ਹਰਿਆਣਾ ਪ੍ਰਸ਼ਾਸਨ ਵੱਲੋਂ ਗੋਲੇ ਦਾਗੇ ਗਏ ਸੀ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਕਿਸਾਨਾਂ ਦੇ ਉੱਤੇ। ਕਿਸਾਨ ਬੜੇ ਫੱਟੜ ਵੀ ਹੋਏ, ਪਰ ਜਿਹੜੇ ਜਜ਼ਬੇ ਹੌਸਲੇ ਨੇ ਉਹ ਬਹੁਤ ਜ਼ਿਆਦਾ ਨੇ। ਪਰ ਕਿਸਾਨਾਂ ਦੇ ਲਈ ਦੇਖ ਲਓ ਤੁਸੀਂ, ਸਿਹਤ ਸਹੂਲਤਾਂ ਦੀ ਗੱਲ ਕਰਦੇ ਹਾਂ ਤਾਂ ਐਂਬੂਲੈਂਸਾਂ ਖੜੀਆਂ ਨਜ਼ਰ ਆ ਰਹੀਆਂ ਨੇ ਕਿ ਜਿਹੜਾ ਸਿਹਤ ਸਹੂਲਤ ਹੈ ਉਸ ਨੂੰ ਲੈ ਕੇ ਵੀ ਜਿੱਥੇ ਪੰਜਾਬ ਸਰਕਾਰ ਵੱਲੋਂ ਸਹੂਲਤ ਦਿੱਤੀ ਗਈ ਹੈ, ਉੱਥੇ ਹੀ ਕੁਝ ਅਜਿਹੇ ਵੱਖਰੇ ਇਨਸਾਨ ਨੇ ਜਿਹੜੇ ਇਹ ਸਹੂਲਤਾਂ ਲੈ ਕੇ ਉੱਥੇ ਪਹੁੰਚੇ ਨੇ। ਆਹ ਲਿਖਿਆ ਗੱਡੀ ਤੇ RO team Tikri border. ਇਹ ਬਾਈ ਉੱਥੇ ਐਂਬੂਲੈਂਸ ਸਹੂਲਤ ਦੇ ਕੇ ਜਿਹੜਾ ਦਵਾਈਆਂ ਨੇ ਮੁਫਤ ਵੀ ਦੇ ਰਿਹਾ ਹੈ। ਜਿੰਨੇ ਵੀ ਫੱਟੜ ਹੋਏ ਨੇ ਸਭ ਦਾ ਇਲਾਜ ਜਿਹੜਾ ਮੁਫਤ ਕੀਤਾ ਜਾ ਰਿਹਾ, ਬਾਈ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤੇ ਜਿਹੜੀ RO team Tikri border ਲਿਖਣ ਦਾ ਮਕਸਦ ਦੱਸ ਦਿੰਦਾ ਤੁਹਾਨੂੰ ਕਿ ਟਿੱਕਰੀ ਬਾਰਡਰ ਤੇ ਜਦੋਂ ਅੰਦੋਲਨ ਚੱਲ ਰਿਹਾ ਸੀ ਤਾਂ ਬਾਈ ਵੱਲੋਂ ਪੀਣ ਵਾਲੇ ਪਾਣੀ ਦੀ ਸੇਵਾ ਜਿਹੜੀ ਆ ਉਹ ਨਿਰੰਤਰ ਕੀਤੀ ਗਈ ਸੀ। ਜਦੋਂ ਤੱਕ ਅੰਦੋਲਨ ਚੱਲਿਆ ਸੀ ਤਾਂ ਉੱਥੇ ਪਾਣੀ ਪੀਣ ਵਾਲਾ ਜਿਹੜਾ ਸੀ ਉਹ ਮੁਫਤ ਦਿੱਤਾ ਗਿਆ ਸੀ, RO ਵਾਲਾ ਪਾਣੀ। ਤਾਂ ਬਾਈ ਦਾ ਇਹਦਾ ਕੀ ਕਹਿਣਾ, ਕਹਿੰਦਾ ਦਵਾਈਆਂ ਇੱਥੇ ਮੁਫਤ ਮਿਲ ਰਹੀਆਂ ਨੇ ਤੇ ਹੋਰ ਕੀ ਕੁਝ ਕਿਹਾ ਬਾਈ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਇਹ ਬਾਈ ਮਨਿੰਦਰ ਲਦਾਲ, ਅੱਛਾ। ਜਿਨ੍ਹਾਂ ਨੇ ਲਗਾਤਾਰ ਇੱਕ ਸਾਲ ਟਿਕਰੀ ਬਾਰਡਰ ਤੇ ਪਾਣੀ ਦੀ RO ਵਾਲੇ ਦੀ ਸੇਵਾ ਕੀਤੀ ਸੀ। ਅੱਛਾ। ਤੇ ਇਹ ਸਾਰਾ ਪ੍ਰੋਗਰਾਮ ਉਹਨਾਂ ਦੀ ਟੀਮ ਵੱਲੋਂ ਹੀ ਆ, ਅਸੀਂ ਟੀਮ ਮੈਂਬਰ ਹੀ ਆ ਉਹਨਾਂ ਦੇ। ਅੱਛਾ। ਉਹਨਾਂ ਵੱਲੋਂ ਆ ਸਾਰਾ ਪ੍ਰੋਗਰਾਮ।
ਕੱਲ੍ਹ ਬਾਈ, ਨਾਲ ਇੱਕ ਕੱਲ੍ਹ ਇੱਥੇ ਬੜੀ ਉਹ ਚੱਲੀ ਸੀ, ਕਿੰਨੇ
ਹਾਂ ਬਾਈ, ਮਤਲਬ ਬਾਈ ਬਹੁਤ ਜ਼ਿਆਦਾ ਬੰਦੇ ਜ਼ਖਮੀ ਹੋਏ, ਇੱਕ ਦੋ ਨੂੰ ਤਾਂ ਰੈਫਰ ਕੀਤਾ ਗਾ, ਪਟਿਆਲੇ ਲੈ ਕੇ ਗਏ ਨੇ, ਬਾਈ ਦੀ ਐਂਬੂਲੈਂਸ ਨਾਲ ਆ ਖੜੀ ਆ। ਅੱਛਾ। ਤੇ ਬਾਕੀ ਬਹੁਤ ਪੇਸ਼ੈਂਟਾਂ ਨੂੰ ਇੱਥੋਂ ਲੈ ਕੇ ਗਏ ਨੇ ਇੱਥੇ ਆਪਣਾ ਪਾਤੜਾਂ।
ਇਹਦੇ ਵਿੱਚ ਸਟਾਫ ਕਿੰਨਾ ਕੁ ਭਾਜੀ ਮੈਡੀਕਲ?
ਤੇ ਬਈ ਪੰਜ ਕੁ ਬੰਦੇ ਨੇ ਮੰਨ ਕੇ ਚੱਲ ਜਿਹੜੇ ਵਧੀਆ ਜਾਣਦੇ।
ਜੇ ਕੋਈ ਜ਼ਿਆਦਾ ਸੀਰੀਅਸ ਲੱਗਦਾ ਉਹਨੂੰ ਬਾਹਰ ਭੇਜ?
ਹਾਂ ਬਈ, ਰੈਫਰ ਐਂਬੂਲੈਂਸ ਹੈਗੀ ਆ ਆਪਣੀ ਉੱਥੇ।
ਪੱਟੀ ਪੁੱਟੀ ਤੱਕ ਦਾ ਸਾਰਾ
ਸਾਰਾ ਪ੍ਰਬੰਧ ਉਰੇ ਹੈਗਾ।
ਕਹਿੰਦੇ ਸਾਡੇ ਕੋਲੇ ਸਹੂਲਤਾਂ ਦੀ ਕਮੀ ਨਹੀਂ ਤੇ ਲਗਾਤਾਰ ਜਿੰਨੇ ਵੀ ਲੋਕ ਫੱਟੜ ਹੋਏ ਸੀ ਕੱਲ੍ਹ, ਕਈਆਂ ਦੇ ਤਾਂ ਛਰਰੇ ਵੀ ਲੱਗੇ ਨੇ। ਦੇਖ ਲਓ ਤੁਸੀਂ ਸਰਕਾਰ ਦੀਆਂ ਨੀਤੀਆਂ, ਪ੍ਰਸ਼ਾਸਨ ਦੀਆਂ ਨੀਤੀਆਂ, ਹਨਾ, ਕਿੰਨਾ ਤਸ਼ੱਦਦ ਢਾਇਆ ਗਿਆ ਕਿਸਾਨਾਂ ਦੇ ਉੱਤੇ। ਪਰ ਜਿਹੜੇ ਕਿਸਾਨ ਨੇ ਉਹ ਆਪ ਮੁਹਾਰੇ ਵੀ ਨੇ ਤੇ ਉਹ ਕਹਿੰਦੇ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਵੀ ਜਾਣਾ ਪਿਆ ਉੱਥੇ ਜਾਵਾਂਗੇ ਤੇ ਇਸੇ ਤਰ੍ਹਾਂ ਅੰਦੋਲਨ ਜਿਹੜਾ ਬਰਕਰਾਰ ਹੈ। ਤੇ ਉੱਥੇ ਹੀ ਪੰਜਾਬੀਆਂ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੀ ਜਿਹੜਾ ਹੈ ਸਹਿਯੋਗ ਕੀਤਾ ਜਾ ਰਿਹਾ, ਚਾਹੇ ਉਹ ਹਰਿਆਣੇ ਤੋਂ ਹੋਵੇ ਚਾਹੇ ਗੁਜਰਾਤ ਤੋਂ। ਜਦੋਂ ਅੰਦੋਲਨ ਹੁੰਦਾ ਕਿਸਾਨਾਂ ਦਾ, ਅੰਨਦਾਤਾ ਜਦੋਂ ਸੜਕਾਂ ਤੇ ਆਉਂਦਾ ਤਾਂ ਉਸ ਦੀ ਮਦਦ ਦੇ ਲਈ ਬਹੁਤ ਸਾਰੇ ਲੋਕ ਸੜਕਾਂ ਦੇ ਉੱਤਰ ਆਉਂਦੇ ਨੇ। ਤਾਂ ਉਸੇ ਤਰ੍ਹਾਂ ਟਿੱਕਰੀ ਬਾਰਡਰ ਤੋਂ ਬਾਈ ਜਿਹੜੀ ਪਾਣੀ ਦੀ ਸੇਵਾ ਕਰ ਰਿਹਾ ਸੀ, ਉਹ ਸਿਹਤ ਸਹੂਲਤਾਂ ਦੀ ਸੇਵਾ ਜਿਹੜੀ ਆ ਉੱਥੇ ਫ੍ਰੀ ਕਰ ਰਿਹਾ ਹੈ। ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਬਾਈ ਵੱਲੋਂ ਜਿਹੜਾ ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਹਰ ਇੱਕ ਨੂੰ ਦਵਾਈ ਜਿਹੜੀ ਹੈ ਉਹ ਮੁਫਤ ਦਿੱਤੀ ਜਾ ਰਹੀ ਹੈ। ਤਾਂ ਤੁਸੀਂ ਦੱਸਿਓ ਦੋਸਤੋ ਕਮੈਂਟ ਕਰਕੇ ਕਿ ਆ ਬਾਈ ਦੀ ਸੇਵਾ ਤੁਹਾਨੂੰ ਕਿਵੇਂ ਲੱਗੀ ਤੇ ਪੰਜਾਬੀਆਂ ਦੇ ਦਿਲ ਕਿੰਨੇ ਖੁੱਲ੍ਹੇ ਹੁੰਦੇ ਨੇ ਉਸ ਨੂੰ ਲੈ ਕੇ। ਪਹਿਲਾਂ ਕਿਸਾਨਾਂ ਦੀ ਸਪੋਰਟ ਲਈ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।